ਹੁਣ ਤੁਹਾਡਾ ਜਿਹੜਾ ਸਫ਼ਰ ਹੈ, ਤੁਸੀਂ ਲੁਧਿਆਣੇ ਜਾਣਾ ਤਾਂ ਤੁਹਾਨੂੰ ਸਫ਼ਰ ਸੌਖਾ ਹੋਣ ਵਾਲਾ, ਕਿਉਂਕਿ ਕਿਸ਼ਤੀਆਂ ਚੱਲ ਰਹੀਆਂ ਨੇ ਸਤਲੁਜ ਦਰਿਆ ਦੇ ਵਿੱਚ। ਤੁਹਾਡਾ ਜਿਹੜਾ 35 ਮਿੰਟ ਦਾ ਸਫ਼ਰ ਹੈ ਤੁਹਾਡਾ, ਉਹ ਯਾਨੀ ਕਿ ਕੁਝ ਮਿੰਟਾਂ ਦਾ ਹੋਣਾ, ਤੇ ਜਿੱਥੇ ਤੁਹਾਡਾ 50 ਰੁਪਏ ਦਾ ਪੈਟਰੋਲ ਲੱਗਦਾ ਹੈ ਉੱਥੇ ਜਾਣ ਦੇ ਲਈ, ਉੱਥੇ ਤੁਹਾਡਾ 10 ਰੁਪਏ ਦੀ ਟਿਕਟ ਲੱਗਣੀ ਹੈ, ਤੇ ਉਹ ਤੁਹਾਡਾ ਜਿਹੜਾ ਸਫ਼ਰ ਹੈ ਉਹ ਇਹਨਾਂ ਕਿਸ਼ਤੀਆਂ ਦੇ ਦੁਆਰਾ ਹੋਣ ਵਾਲਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਸਤਲੁਜ ਦਰਿਆ ਹੈਗਾ, ਉਹਦੇ ਕਿਸ਼ਤੀਆਂ ਉਹਦੇ ਉੱਪਰ ਚੱਲ ਰਹੀਆਂ ਨੇ, ਤੇ ਹੁਣ ਤੁਹਾਡਾ ਜਿਹੜਾ ਸਫ਼ਰ ਹੈ ਉਹ ਸੁਖਾਲਾ ਹੋਣ ਵਾਲਾ ਹੈ। ਜਿਹੜਾ ਤੁਹਾਨੂੰ ਹੁਣ 35-40 ਕਿਲੋਮੀਟਰ ਘੁੰਮ ਕੇ ਜਾਣ ਦੀ ਲੋੜ ਨਹੀਂ ਹੈ। ਤੁਹਾਡਾ ਜਿਹੜਾ ਸਫ਼ਰ ਹੈ ਉਹ ਸੌਖਾ ਹੋਣ ਵਾਲਾ, ਤੇ ਤੁਹਾਡੇ ਪੈਸੇ ਵੀ ਜ਼ਰੂਰ ਬਚਣਗੇ, ਤੁਹਾਡਾ ਸਫ਼ਰ ਵੀ ਜਿਹੜਾ ਉਹ ਵਧੀਆ ਤਰੀਕੇ ਨਾਲ ਹੋਊਗਾ। ਤੇ ਖਹਿੜਾ ਬੇਟ ਪਿੰਡ ਤੋਂ ਜਿਹੜੀਆਂ ਇਹ ਕਿਸ਼ਤੀਆਂ ਆਪਾਂ ਕਹਿ ਦਈਏ ਚੱਲਦੀਆਂ ਨੇ, ਜੋ ਕਿ ਤੁਹਾਨੂੰ ਜਲੰਧਰ ਦੇ ਨਾਲ ਬਿਲਕੁਲ ਜੋੜਦੀਆਂ ਨੇ, ਯਾਨੀ ਕਿ ਜਿੱਥੇ ਤੁਹਾਨੂੰ ਜਲੰਧਰ ਪਹੁੰਚਣ ਦੇ ਲਈ ਇਸ ਪਿੰਡ ਤੋਂ ਘੰਟੇ ਦਾ ਰਾਸਤਾ ਲੱਗਦਾ, ਤੁਹਾਡਾ ਕਈ ਪੈਸਿਆਂ ਦਾ ਜਿਹੜਾ ਪੈਟਰੋਲ ਵੀ ਲੱਗਦਾ, ਤਾਂ ਉਹ ਤੁਹਾਡਾ ਹੁਣ ਪੈਟਰੋਲ ਵੀ ਬਚੂਗਾ, ਤੁਹਾਡਾ ਸਮਾਂ ਵੀ ਬਚੂਗਾ, ਕਿਉਂਕਿ ਇਸ ਪਾਰ ਤੋਂ ਉਸ ਪਾਰ ਜਾਣ ਦੇ ਲਈ ਇਹ ਸਤਲੁਜ ਦਰਿਆ ਦੇ ਵਿੱਚ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ। ਤੇ ਹੁਣ ਤੁਹਾਡਾ ਜਿਹੜਾ ਸਫ਼ਰ ਹੈ, ਤੁਸੀਂ ਲੁਧਿਆਣੇ ਜਾਣਾ ਤਾਂ ਤੁਹਾਨੂੰ ਸਫ਼ਰ ਸੌਖਾ ਹੋਣ ਵਾਲਾ, ਕਿਉਂਕਿ ਕਿਸ਼ਤੀਆਂ ਚੱਲ ਰਹੀਆਂ ਨੇ ਸਤਲੁਜ ਦਰਿਆ ਦੇ ਵਿੱਚ। ਤੁਹਾਡਾ ਜਿਹੜਾ 35 ਮਿੰਟ ਦਾ ਸਫ਼ਰ ਹੈ ਤੁਹਾਡਾ, ਉਹ ਯਾਨੀ ਕਿ ਕੁਝ ਮਿੰਟਾਂ ਦਾ ਹੋਣਾ, ਤੇ ਜਿੱਥੇ ਤੁਹਾਡਾ 50 ਰੁਪਏ ਦਾ ਪੈਟਰੋਲ ਲੱਗਦਾ ਹੈ ਉੱਥੇ ਜਾਣ ਦੇ ਲਈ, ਉੱਥੇ ਤੁਹਾਡਾ 10 ਰੁਪਏ ਦੀ ਟਿਕਟ ਲੱਗਣੀ ਹੈ, ਤੇ ਉਹ ਤੁਹਾਡਾ ਜਿਹੜਾ ਸਫ਼ਰ ਹੈ ਉਹ ਇਹਨਾਂ ਕਿਸ਼ਤੀਆਂ ਦੇ ਦੁਆਰਾ ਹੋਣ ਵਾਲਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਸਤਲੁਜ ਦਰਿਆ ਹੈਗਾ, ਉਹਦੇ ਕਿਸ਼ਤੀਆਂ ਉਹਦੇ ਉੱਪਰ ਚੱਲ ਰਹੀਆਂ ਨੇ, ਤੇ ਹੁਣ ਤੁਹਾਡਾ ਜਿਹੜਾ ਸਫ਼ਰ ਹੈ ਉਹ ਸੁਖਾਲਾ ਹੋਣ ਵਾਲਾ ਹੈ। ਤੇ ਮੈਂ ਵੀ ਇੱਥੋਂ ਜਿਹੜਾ ਉਸ ਪਾਰ ਜਾ ਰਿਹਾ, ਪਰਲੇ ਬੰਨੇ ਤੁਸੀਂ ਦੇਖ ਸਕਦੇ ਹੋ, ਉਧਰ ਵੀ ਜਿਹੜੇ ਲੋਕ ਖੜੇ ਨੇ, ਉਹਨਾਂ ਨੇ ਵੀ ਜਿਹੜਾ ਉਧਰੋਂ ਇੱਧਰਲੇ ਬੰਨੇ ਆਉਣਾ। ਤਾਂ ਇਹ ਜਿਹੜਾ ਤੁਹਾਡਾ ਸਫ਼ਰ ਹੈਗਾ ਬਹੁਤ ਆਸਾਨ ਹੋਣ ਵਾਲਾ ਹੈ, ਬਹੁਤ ਜਿਹੜਾ ਸਸਤਾ ਹੋਣ ਵਾਲਾ ਹੈ। ਜਿੱਥੇ ਤੁਸੀਂ ਇਹ ਸਿੱਧਵਾਂ ਜਿਹੜਾ ਬੇਟ ਨੂੰ ਸੜਕ ਜਾਂਦੀ ਹੈ ਅੱਗੇ, ਤੇ ਖਹਿਰਾ ਬੇਟ ਪਿੰਡ ਹੈ। ਖਹਿਰਾ ਬੇਟ ਤੋਂ ਜੇਕਰ ਤੁਸੀਂ ਜਲੰਧਰ ਜਾਣਾ ਤਾਂ ਤੁਹਾਨੂੰ ਇੱਥੋਂ 35-40 ਕਿਲੋਮੀਟਰ ਜਿਹੜਾ ਘੁੰਮ ਕੇ ਵੀ ਆਉਣਾ ਪਊਗਾ, ਤੇ ਤੁਹਾਡਾ 50 ਤੋਂ 60 ਰੁਪਏ ਦਾ ਜਿਹੜਾ ਪੈਟਰੋਲ ਵੀ ਫਾਲਤੂ ਲੱਗੂਗਾ। ਪਰ ਇਹੀ ਤੁਹਾਡਾ ਸਫ਼ਰ ਹੁਣ ਸੌਖਾ ਹੋਣ ਵਾਲਾ ਹੈ, ਕਿਉਂਕਿ ਕਿਸ਼ਤੀਆਂ ਇਹ ਜਲੰਧਰ ਦੇ ਕੋਲ ਜਿਹੜਾ ਸਤਲੁਜ ਦਰਿਆ ਹੈਗਾ, ਉੱਥੇ ਕਿਸ਼ਤੀਆਂ ਜਿਹੜੀਆਂ ਚੱਲ ਰਹੀਆਂ, ਤੇ ਉੱਥੋਂ ਜਿਹੜਾ ਤੁਹਾਨੂੰ ਹੁਣ 35-40 ਕਿਲੋਮੀਟਰ ਘੁੰਮ ਕੇ ਜਾਣ ਦੀ ਲੋੜ ਨਹੀਂ ਹੈ। ਤੁਹਾਡਾ ਜਿਹੜਾ ਸਫ਼ਰ ਉਹ ਸੌਖਾ ਹੋਣ ਵਾਲਾ, ਤੇ ਤੁਹਾਡੇ ਪੈਸੇ ਵੀ ਜ਼ਰੂਰ ਬਚਣਗੇ, ਤੁਹਾਡਾ ਸਫ਼ਰ ਵੀ ਜਿਹੜਾ ਉਹ ਵਧੀਆ ਤਰੀਕੇ ਨਾਲ ਹੋਊਗਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਨਜ਼ਾਰਾ ਵੀ ਇੱਕ ਜਿਹੜਾ ਤੁਹਾਨੂੰ ਦੇਖਣ ਨੂੰ ਇੱਥੇ ਮਿਲਣਾ ਹੈ, ਕਿ ਆਸੇ-ਪਾਸੇ ਜਿਹੜਾ ਇੱਕ ਦਰਿਆ ਹੈਗਾ ਤੇ ਦਰਿਆ ਦੇ ਵਿੱਚ ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ, ਤੇ ਹੁਣ ਤੁਹਾਡੇ ਸਫ਼ਰ ਨੂੰ ਸੁਖਾਲਾ ਤੁਹਾਡਾ ਸਫ਼ਰ ਹੋਣਾ ਤੇ ਬਹੁਤ ਹੀ ਖੂਬਸੂਰਤ ਹੋਣ ਵਾਲਾ। ਤੇ ਇੱਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਵੀ ਲੋਕ ਖੜੇ ਨੇ, ਉਹ ਵੀ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਨੇ ਵੀ ਹੁਣ ਉਸ ਪਾਰ ਜਿਹੜਾ ਜਾਣਾ। ਤੇ ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹੁਣ 35-40 ਕਿਲੋਮੀਟਰ ਘੁੰਮ ਕੇ ਆਉਣ ਦੀ ਲੋੜ ਨਹੀਂ ਹੈ। ਜੇ ਤੁਸੀਂ ਖਹਿਰਾ ਬੇਟ ਤੋਂ ਜੇ ਤੁਸੀਂ ਜਲੰਧਰ ਜਾਣਾ ਤਾਂ ਤੁਹਾਨੂੰ ਹੁਣ ਫਿਲੌਰ ਵਿੱਚ ਦੀ ਘੁੰਮ ਕੇ ਆਉਣ ਦੀ ਲੋੜ ਨਹੀਂ ਹੈ। ਤੁਹਾਡਾ ਸਮਾਂ ਵੀ ਬਚੂਗਾ ਤੇ ਤੁਹਾਡਾ ਜਿਹੜਾ ਪੈਸੇ ਵੀ ਬਚਣਗੇ। ਤੁਹਾਡਾ ਉਧਰ ਦੀ 1 ਘੰਟੇ ਦਾ ਸਮਾਂ ਵੀ ਬਚੂਗਾ, 50-60 ਰੁਪਏ ਦਾ ਪੈਟਰੋਲ ਵੀ ਬਚੂਗਾ ਤੇ ਇੱਥੋਂ ਤੁਸੀਂ ਸਿਰਫ 10 ਰੁਪਏ ਦੇ ਵਿੱਚ ਇਹ ਜਿਹੜਾ ਪੁਲ ਆਉਂਦਾ ਹੈ, ਜਿਹੜਾ ਦਰਿਆ ਆਉਂਦਾ, ਉਹ ਤੁਸੀਂ ਪਾਰ ਕਰ ਸਕਦੇ ਹੋ ਤੇ ਆਪਣੀ ਮੰਜ਼ਿਲ ਵੱਲ ਪਹੁੰਚ ਸਕਦੇ ਹੋ। ਤੇ ਇਸ ਜਿਹੜਾ ਸਫ਼ਰ ਹੈ ਤੁਹਾਡਾ ਬਹੁਤ ਖੂਬਸੂਰਤ ਹੋਣ ਵਾਲਾ, ਕਿਉਂਕਿ ਆਸੇ-ਪਾਸੇ ਤੁਸੀਂ ਮਾਹੌਲ ਦੇਖ ਸਕਦੇ ਹੋ, ਦਰਿਆ ਹੈਗਾ ਆਸੇ-ਪਾਸੇ। ਤੇ ਰੋਜ਼ਾਨਾ ਜੇ ਮੈਂ ਗੱਲ ਕਰਾਂ ਤਾਂ ਇੱਥੋਂ ਦੀ ਘੱਟੋ ਤੋਂ ਘੱਟ 200 ਤੋਂ 250 ਜਿਹੜੇ ਮੁਸਾਫਰ ਨੇ ਉਹ ਆਪਣੀ ਮੰਜ਼ਿਲ ਵੱਲ ਜਾਂਦੇ ਆ। ਤੇ ਰੋਜ਼ ਇਸ ਜਗ੍ਹਾ ਤੋਂ ਹੀ ਜਿਹੜਾ ਜਿੱਥੇ ਅਸੀਂ ਖੜੇ ਆ, ਇੱਧਰਲੇ ਕਿਨਾਰੇ ਲੋਕ ਪਰਲੇ ਪਾਸੇ ਜਾਂਦੇ ਆ ਤੇ ਪਰਲੇ ਕਿਨਾਰੇ ਤੋਂ ਲੋਕ ਇੱਧਰਲੇ ਪਾਸੇ ਆਉਂਦੇ ਆ। ਤੇ ਹੁਣ ਜਿਹੜੇ ਇੱਧਰਲੇ ਮੁਸਾਫਰ ਨੇ, ਇਹ ਮੁਸਾਫਰ ਖੜੇ ਨੇ ਮੇਰੇ ਨਾਲ, ਇਹਨਾਂ ਨੇ ਉਸ ਪਾਰ ਜਾਣਾ ਤੇ ਜੇਕਰ ਇਹ ਇੱਧਰ ਦੀ ਘੁੰਮ ਕੇ ਆਉਂਦੇ ਤਾਂ ਇਹਨਾਂ ਦਾ ਸਮਾਂ ਵੀ ਖਰਾਬ ਹੋਣਾ ਸੀ, ਤੇਲ ਵੀ ਜ਼ਿਆਦਾ ਲੱਗਣਾ ਸੀ। ਮੋਟਰਸਾਈਕਲ ਕਿਸ਼ਤੀ ਦੇ ਵਿੱਚ ਰੱਖ ਲਿਆ ਸੀ ਤੇ ਹੁਣ ਜਾ ਰਹੇ ਹਾਂ ਜੀ ਉਸ ਪਰਲੇ ਬੰਨੇ। ਤੇ ਖੂਬਸੂਰਤ ਵਿਊ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਖੂਬਸੂਰਤ ਵਿਊ ਵੀ ਹੈ। ਤੇ ਪਰਲੇ ਬੰਨੇ ਹੁਣ ਫੇਰ ਜਾ ਰਹੇ ਹਾਂ ਦੁਬਾਰਾ। ਹਾਂਜੀ, ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੁਸਾਫਰ ਨੇ ਕਿਸ ਤਰੀਕੇ ਨਾਲ ਸਮਾਂ ਵੀ ਬਚਦਾ ਹੈ, ਪੈਸੇ ਦੀ ਵੀ ਬਚਤ ਹੁੰਦੀ ਹੈ ਤੇ ਉਸ ਕਿਨਾਰੇ ਤੋਂ ਇਸ ਕਿਨਾਰੇ ਆਉਂਦੇ ਨੇ। ਤੁਹਾਡਾ ਸਫ਼ਰ ਜਿਹੜਾ ਹੁਣ ਸੌਖਾ ਹੋਣ ਵਾਲਾ ਹੈ, ਕਿਉਂਕਿ ਖਹਿੜਾ ਬੇਟ ਪਿੰਡ ਤੋਂ ਜਿਹੜੀਆਂ ਇਹ ਕਿਸ਼ਤੀਆਂ ਆਪਾਂ ਕਹਿ ਦਈਏ ਚੱਲਦੀਆਂ ਨੇ, ਜੋ ਕਿ ਤੁਹਾਨੂੰ ਜਲੰਧਰ ਦੇ ਨਾਲ ਬਿਲਕੁਲ ਜੋੜਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਇਸ ਕਿਨਾਰੇ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਨਾਲ ਜਿਹੜੇ ਮੁਸਾਫਰ ਨੇ ਉਹ ਵੀ ਮੇਰੇ ਆ ਚੁੱਕੇ ਆ। ਤੇ ਇਸ ਕਿਨਾਰੇ ਦੇ ਉੱਪਰ ਜਿਹੜਾ ਲੋਕ ਹੋਰ ਵੀ ਖੜੇ ਨੇ ਜਿਨ੍ਹਾਂ ਨੇ ਹੁਣ ਉਸ ਪਾਰ ਜਾਣਾ ਹੈ। ਤੇ ਇਸ ਤਰੀਕੇ ਨਾਲ ਜਿਹੜਾ ਤੁਹਾਡਾ ਸਫ਼ਰ ਹੈ ਉਹ ਸੌਖਾ ਹੋਣ ਵਾਲਾ ਹੈ ਤੇ ਜਿਹੜਾ ਤੁਹਾਡਾ ਘੰਟਿਆਂ ਦਾ ਸਫ਼ਰ ਉਹ ਕੁਝ ਮਿੰਟਾਂ ਦਾ ਹੋਣ ਵਾਲਾ ਹੈ। ਯਾਨੀ ਕਿ ਜਿੱਥੇ ਤੁਹਾਨੂੰ ਜਲੰਧਰ ਪਹੁੰਚਣ ਦੇ ਲਈ ਇਸ ਪਿੰਡ ਤੋਂ ਘੰਟੇ ਦਾ ਰਾਸਤਾ ਲੱਗਦਾ, ਤੁਹਾਡਾ ਕਈ ਪੈਸਿਆਂ ਦਾ ਜਿਹੜਾ ਪੈਟਰੋਲ ਵੀ ਲੱਗਦਾ, ਤਾਂ ਉਹ ਤੁਹਾਡਾ ਹੁਣ ਪੈਟਰੋਲ ਵੀ ਬਚੂਗਾ, ਤੁਹਾਡਾ ਸਮਾਂ ਵੀ ਬਚੂਗਾ, ਕਿਉਂਕਿ ਇਸ ਪਾਰ ਤੋਂ ਉਸ ਪਾਰ ਜਾਣ ਦੇ ਲਈ ਇਹ ਸਤਲੁਜ ਦਰਿਆ ਦੇ ਵਿੱਚ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ। ਤੇ ਇਹ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਇੱਥੇ ਕਦੋਂ ਤੋਂ ਚੱਲ ਰਹੀਆਂ?
ਬਹੁਤ ਟਾਈਮ ਹੋ ਗਿਆ ਬਈ।
ਤੇ ਮਤਲਬ ਕਿੰਨਾ ਕੁ ਫਾਇਦਾ ਹੁੰਦਾ ਲੋਕਾਂ ਨੂੰ, ਜਿਹੜੇ ਇੱਧਰਲੇ ਬੰਨੇ ਤੋਂ ਲੋਕ ਉੱਧਰ ਜਾਂਦੇ ਹੁੰਦੇ ਜਾਂ ਉੱਧਰਲੇ ਬੰਨੇ ਤੋਂ ਲੋਕ ਇੱਧਰ ਆਉਂਦੇ ਨੇ, ਕਿੰਨਾ ਕੁ ਫਾਇਦਾ ਹੋ ਜਾਂਦਾ?
ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ, ਬਹੁਤ ਜ਼ਿਆਦਾ।